ਅਸੀਂ ਔਲਾਦ ਪਤਾ ਕਿਹਦੀ ਆ? ਬੰਦਾ ਸਿੰਘ ਬਹਾਦਰ ਦੀ, ਬਾਬੇ ਦੀਪ ਸਿੰਘ ਦੀ। ਵਿੱਚੋਂ ਕੱਢ ਦਾਂਗੇ ਇਹਨਾਂ ਦੇ ਵਿੱਚੋਂ। ਚਲੋ ਕਿਤੇ ਨੂੰ ਭੱਜੇ ਕਿਉਂ ਨੇ ਪਿੱਛੇ ਨੂੰ?
ਕਿੱਥੋਂ ਲੈ ਕੇ ਆਏ ਹੋ ਤੁਸੀਂ?
ਪਾਕਿਸਤਾਨ ਬਣਾਇਆ ਮੋਦੀ ਨੇ, ਪਾਕਿਸਤਾਨ ਬਣਾਤਾ।
ਸਾਡੇ ਨਾਲ ਇੰਨਾ ਜ਼ੁਲਮ ਕਰ ਰਹੇ ਬੇਟੇ, ਅਸੀਂ ਦੂਜੇ ਮੁਲਕ ਦੇ ਬੰਦੇ ਆ, ਇਸੇ ਮੁਲਕ ਦੇ ਨਾ।
ਕੋਈ ਕਿੱਲ ਨੇ ਜੋ ਕਿਸਾਨਾਂ ਨੂੰ ਰੋਕਣ ਦੇ ਲਈ ਬਾਰਡਰ ਤੇ ਲਗਾਏ ਗਏ ਸਨ, ਪਰ ਕਿਸਾਨ ਹੁਣ ਇਹਨਾਂ ਨੂੰ ਪੁੱਟ ਲਿਆਏ ਨੇ। ਕੰਡਿਆਲੀਆਂ ਤਾਰਾਂ ਵੀ ਤੁਸੀਂ ਦੇਖਿਆ ਤਸਵੀਰਾਂ 'ਚ ਪੁੱਟ ਲਿਆਏ ਨੇ, ਕਿੱਲ ਹੈ ਜਿਹੜੇ ਉਹ ਵੀ ਪੁੱਟ ਲਿਆਏ ਨੇ। ਤੇ ਬਾਬਾ ਜੀ, ਫਿਰ ਤੁਸੀਂ ਹੁਣ ਅਹਿਦ ਲਿਆ ਵੀ ਜਾਣਾ ਹੀ ਜਾਣਾ ਹੈ?
ਅਸੀਂ ਜਾਣਾ ਦਿੱਲੀ ਜੀ, ਸਾਨੂੰ ਕੋਈ ਨਹੀਂ ਰੋਕ ਸਕਦਾ। ਦਿੱਲੀ ਜਾਣਾ ਹੀ ਜਾਣਾ, ਇਹਨੂੰ ਜੋ ਮਰਜ਼ੀ ਕਰ ਲੈ, ਅਸੀਂ ਦਿੱਲੀ ਜਾਣਾ ਹੀ ਜਾਣਾ।
ਤਾਂ ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਕਿਸਾਨ ਕੰਡਿਆਲੀਆਂ ਤਾਰਾਂ ਵੀ ਪੁੱਟ ਲਿਆਏ ਨੇ ਤੇ ਨਾਲ ਹੀ ਜੋ ਕਿੱਲ ਲਗਾਏ ਗਏ ਸਨ, ਜੋ ਇੰਤਜ਼ਾਮ ਸਨ, ਉਹ ਵੀ ਉਹਨਾਂ ਨੇ ਜਿਹੜੇ ਉੱਥੋਂ ਪੁੱਟ ਲਿਆਏ ਨੇ। ਤੇ ਹੁਣ ਉਹ ਤਿਆਰੀ ਦੇ ਵਿੱਚ ਨੇ ਕਿ ਕਿਸੇ ਵੀ ਵੇਲੇ ਇਹ ਜਿਹੜਾ ਬੈਰੀਕੇਡ ਹੈ ਉੱਥੋਂ ਹਟਾਏ ਜਾਣ ਤੇ ਫਿਰ ਅੱਗੇ ਦਿੱਲੀ ਵੱਲ ਨੂੰ ਕੂਚ ਕਰਨ।
ਹੰਝੂ ਗੈਸ ਬੜੀ ਛੱਡਣ ਦੇ, ਅੱਖਾਂ ਨੂੰ ਸਾਡੀ ਚੜੀ ਆ, ਕਈ ਸਾਡੇ ਬੱਚੇ ਬੇਹੋਸ਼ ਹੋ ਕੇ ਚਲੇ ਗਏ ਆ।
ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਜਿਹੜੇ ਹੰਝੂ ਗੈਸ ਦੇ ਗੋਲੇ ਆ ਉਹ ਦਾਗੇ ਜਾ ਰਹੇ ਨੇ, ਜਿਸ ਕਰਕੇ ਕਿਸਾਨਾਂ ਨੂੰ ਪਰੇਸ਼ਾਨੀ ਵੀ ਹੋ ਰਹੀ ਹੈ, ਪਰ ਉਹ ਕਹਿ ਰਹੇ ਨੇ ਕਿ ਉਹ ਦਿੱਲੀ ਵੱਲ ਕੂਚ ਜ਼ਰੂਰ ਕਰਨਗੇ।